ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਅੱਜ ਇੱਕ ਅਹਿਮ ਖਬਰ ਜਿਹੜੀ ਹੈ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਇੱਕ ਵੱਡੀ ਬ੍ਰੇਕਿੰਗ ਨਿਊਜ਼। ਜਿਵੇਂ ਕਿ ਸਵੇਰੇ News89 Punjab ਵੱਲੋਂ ਇੱਕ ਬ੍ਰੇਕਿੰਗ ਨਿਊਜ਼ ਪਾਈ ਗਈ ਸੀ ਕਿ ਐਡਵੋਕੇਟ, ਸੀਨੀਅਰ ਐਡਵੋਕੇਟ ਤੇ ਭਾਰਤੀ ਜਨਤਾ ਪਾਰਟੀ ਦੇ ਬਲਾਕ ਪ੍ਰਧਾਨ ਸ਼ੇਖਰ ਚੌਧਰੀ ਦੇ ਖਿਲਾਫ ਜਿਹੜਾ ਹੈ ਕਈ ਧਾਰਾਵਾਂ ਦੇ ਤਹਿਤ ਜਿਹੜਾ ਹੈ ਉਹ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ ਹੈ ਸਿਟੀ ਪੁਲਿਸ ਵੱਲੋਂ। ਸੋ ਕੀ ਹੈ ਸਾਰਾ ਮਾਮਲਾ, ਤੁਹਾਨੂੰ ਵਿਸਤਾਰ ਨਾਲ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਬਣੇ ਰਹੋ News89 Punjab ਦੇ ਨਾਲ ਤੇ ਵੱਧ ਤੋਂ ਵੱਧ ਇਸ ਪੋਸਟ ਨੂੰ ਸ਼ੇਅਰ ਕਰੋ। ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸ਼ੇਖਰ ਚੌਧਰੀ, ਜਿਹੜੇ ਕਿ ਐਡਵੋਕੇਟ ਹੈ ਤੇ ਇੱਕ ਨਾਮੀ ਬੰਦੇ ਹੈ, ਕਈ ਕਲੱਬਾਂ ਦੇ ਜਿਹੜੇ ਹੈ ਉਹ ਪ੍ਰਧਾਨ ਵੀ ਰਹਿ ਚੁੱਕੇ ਹੈ, ਤੇ ਉਹਨਾਂ ਤੇ ਮੁਕੱਦਮਾ ਦਰਜ ਹੋਣਾ ਇੱਕ ਛੋਟੀ ਗੱਲ ਨਹੀਂ ਹੈ, ਇੱਕ ਬਹੁਤ ਵੱਡੀ ਗੱਲ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਹ ਸਾਰਾ ਮਾਮਲਾ ਕੀ ਹੈ। ਤੁਸੀਂ ਬਣੇ ਰਹਿਣਾ News89 Punjab ਦੇ ਨਾਲ ਤੇ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਕਮੈਂਟ ਜ਼ਰੂਰ ਦੇਣੇ, ਕਿਉਂਕਿ ਜਦ ਵੀ ਅਸੀਂ ਕੋਈ ਇਹੋ ਜਿਹੀ ਬ੍ਰੇਕਿੰਗ ਨਿਊਜ਼ ਜਾਂ ਇਹੋ ਜਿਹੀ ਕੋਈ ਸਟੋਰੀ ਲੈ ਕੇ ਆਉਂਦੇ ਹਾਂ, ਉਸ ਤੇ ਸਾਡੀ ਬਹੁਤ ਮਿਹਨਤ ਲੱਗਦੀ ਹੈ। ਸਾਨੂੰ ਤੁਹਾਡੇ ਤੋਂ ਹੋਰ ਕਿਸੇ ਚੀਜ਼ ਦੀ ਮੰਗ ਨਹੀਂ ਹੁੰਦੀ, ਸਿਰਫ ਇੱਕ ਮੰਗ ਹੁੰਦੀ ਹੈ ਕਿ ਸਿਰਫ ਤੁਹਾਡਾ ਇੱਕ ਲਾਈਕ, ਇੱਕ ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ, ਤਾਂ ਕਿ ਸਾਰੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਣ। ਸੋ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ, ਤੁਹਾਡੇ ਰੂਬਰੂ ਹੋ ਰਹੇ ਹਾਂ, ਸ਼ੇਖਰ ਚੌਧਰੀ ਤੇ ਮੁਕੱਦਮਾ ਕਿਉਂ ਦਰਜ ਹੋਇਆ। ਸੋ ਤੁਹਾਨੂੰ ਲਗਾਤਾਰ ਦੱਸ ਰਹੇ ਹਾਂ ਕਿ ਐਡਵੋਕੇਟ ਸ਼ੇਖਰ ਚੌਧਰੀ ਤੇ ਮੁਕੱਦਮਾ ਦਰਜ ਹੋਇਆ ਹੈ। ਉਹ ਕਿਸ ਵਿਅਕਤੀ ਵੱਲੋਂ ਜਿਹੜਾ ਹੈ ਆਪਣੇ ਬਿਆਨਾਂ ਤੇ ਮੁਕੱਦਮਾ ਦਰਜ ਕਰਾਇਆ ਗਿਆ। ਮੈਂ ਤੁਹਾਨੂੰ ਦੱਸ ਦਵਾਂ ਕਿ ਪਿਛਲੇ ਦਿਨਾਂ ਦੇ ਵਿੱਚ ਰੋਟਰੀ ਕਲੱਬ ਦੇ ਚੁਣਾਵਾਂ ਦੇ ਵਿੱਚ ਸੰਦੀਪ ਗੁਡਵਾਨੀ ਜਿਹੜੇ ਹੈ ਉਹ ਖੜੇ ਹੁੰਦੇ ਹੈ ਤੇ ਉੱਥੇ ਵੀ ਤੁਹਾਨੂੰ ਦਿਖਾਇਆ ਸੀ ਕਿ ਕਿਸ ਤਰ੍ਹਾਂ ਥੋੜੀ ਬਹੁਤ ਤੂ ਤੂ ਮੈਂ ਮੈਂ ਦੇ ਨਾਲ ਸੰਦੀਪ ਗੁਡਵਾਨੀ ਜਿਹੜੇ ਹੈ ਰੋਟਰੀ ਕਲੱਬ ਦੇ ਪ੍ਰਧਾਨ ਚੁਣੇ ਜਾਂਦੇ ਹੈ। ਤੇ ਜੋ ਸਾਡੇ ਸੂਤਰ ਦੱਸ ਰਹੇ ਹੈ ਕਿ ਕਿਤੇ ਨਾ ਕਿਤੇ ਇਸ ਮੁਕੱਦਮਾ ਦਰਜ ਹੋਣ ਦੇ ਪਿੱਛੇ ਵੀ ਉਸ ਰੋਟਰੀ ਕਲੱਬ ਦੇ ਚੁਣਾਵਾਂ ਨੂੰ ਦੇਖਿਆ ਜਾ ਰਿਹਾ। ਤੇ ਸਭ ਤੋਂ ਵੱਡੀ ਗੱਲ ਹੈ ਕਿ ਐਡਵੋਕੇਟ ਸ਼ੇਖਰ ਚੌਧਰੀ ਜਿਹੜੇ ਹੈ ਉਹ ਇੱਕ ਨਾਮੀ ਵਕੀਲ ਹੈ ਤੇ ਉਸ ਤੋਂ ਬਾਅਦ ਜਦ ਇਹ ਮੁਕੱਦਮਾ ਜਿਹੜਾ ਹੈ ਦਰਜ ਹੁੰਦਾ ਹੈ, ਆਨਨ ਫਾਨਨ ਦੇ ਵਿੱਚ ਮੁਕੱਦਮਾ ਜਿਹੜਾ ਦਰਜ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਬਾਰ ਐਸੋਸੀਏਸ਼ਨ ਜਿਹੜੀ ਰਾਜਪੁਰੇ ਦੀ ਹੈ ਉਹਨਾਂ ਵੱਲੋਂ ਇੱਕ ਕਾਲ ਦਿੱਤੀ ਜਾਂਦੀ ਹੈ ਕਿ ਸਾਡੇ ਵੱਲੋਂ ਜਿਹੜਾ ਹੈ ਮਾਨਯੋਗ ਅਦਾਲਤ ਦੇ ਵਿੱਚ ਕੋਈ ਕੰਮ ਨਹੀਂ ਕੀਤਾ ਜਾਏਗਾ, ਵਕੀਲ ਹੜਤਾਲ ਤੇ ਚਲੇ ਗਏ ਹੈ। ਵਕੀਲ ਹੜਤਾਲ ਤੇ ਚਲੇ ਗਏ ਹੈ ਇਸ ਮੰਗ ਨੂੰ ਲੈ ਕੇ ਕਿ ਸ਼ੇਖਰ ਚੌਧਰੀ ਦੇ ਖਿਲਾਫ ਜੋ ਮੁਕੱਦਮਾ ਦਰਜ ਕੀਤਾ ਗਿਆ ਹੈ ਉਹ ਇੱਕ ਰਾਜਨੀਤਿਕ ਮਾਮਲਾ ਦੱਸਿਆ ਜਾ ਰਿਹਾ ਹੈ। ਰਾਜਨੀਤਿਕ ਤੋਂ ਪ੍ਰੇਰਿਤ ਹੋ ਕੇ ਜਿਹੜਾ ਹੈ ਸ਼ੇਖਰ ਚੌਧਰੀ ਤੇ ਜਿਹੜਾ ਹੈ ਮੁਕੱਦਮਾ ਦਰਜ ਕੀਤਾ ਗਿਆ ਹੈ। ਸੋ ਸੰਦੀਪ ਗੁਡਵਾਨੀ ਜਿਹੜੇ ਹੈ ਉਹ ਰੋਟਰੀ ਕਲੱਬ ਦੇ ਪ੍ਰਧਾਨ ਬਣੇ ਹੈ, ਉਹਨਾਂ ਦੇ ਨਾਮ ਤੇ ਜਿਹੜਾ ਹੈ, ਉਹਨਾਂ ਦੇ ਬਿਆਨਾਂ ਤੇ ਜਿਹੜਾ ਹੈ ਇਹ ਪਰਚਾ ਜਿਹੜਾ ਹੈ ਦਰਜ ਕੀਤਾ ਗਿਆ ਹੈ। ਤੇ ਵਜ੍ਹਾ ਦੱਸੀ ਜਾ ਰਹੀ ਹੈ ਕਿ ਜੋ ਸਾਡੇ ਸੂਤਰ ਦੱਸਦੇ ਹੈ ਕਿ ਸੰਦੀਪ ਗੁਡਵਾਨੀ ਤੇ ਸ਼ੇਖਰ ਚੌਧਰੀ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਤੂ ਤੂ ਮੈਂ ਮੈਂ ਹੁੰਦੀ ਹੈ, ਜੋ ਦੱਸਿਆ ਜਾ ਰਿਹਾ ਸਾਨੂੰ, ਸੂਤਰ ਦੱਸ ਰਹੇ ਹੈ। ਮੇਨ ਗੱਲ ਦੱਸਦੇ ਹਾਂ ਕਿ ਕੁਝ ਰਾਜਨੀਤਿਕ ਲੋਕਾਂ ਵੱਲੋਂ ਇਹਨਾਂ ਨੂੰ, ਸ਼ੇਖਰ ਚੌਧਰੀ ਨੂੰ ਕਿਹਾ ਗਿਆ ਕਿ ਰੋਟਰੀ ਕਲੱਬ ਦੇ ਵਿੱਚ ਅੱਜ ਤੋਂ ਬਾਅਦ ਤੁਸੀਂ ਨਹੀਂ ਆ ਸਕਦੇ। ਸ਼ੇਖਰ ਚੌਧਰੀ ਨੂੰ ਇਹ ਗੱਲ ਬੁਰੀ ਲੱਗਦੀ ਹੈ ਤੇ ਸ਼ੇਖਰ ਚੌਧਰੀ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਰੋਟਰੀ ਕਲੱਬ ਕਿਸੇ ਦੀ ਪ੍ਰਾਈਵੇਟ ਸੰਪਤੀ ਨਹੀਂ ਹੈ, ਚਾਹੇ ਉਹ ਹਾਰ ਹੋਵੇ ਚਾਹੇ ਜਿੱਤ ਹੋਵੇ, ਜੋ ਵੀ ਹਾਰਦਾ ਜਿੱਤਦਾ ਉਹਦਾ ਰੋਟਰੀ ਕਲੱਬ ਦੇ ਨਾਲ ਜਿਹੜਾ ਹੈ ਕੋਈ ਲੈਣਾ ਦੇਣਾ ਨਹੀਂ ਹੁੰਦਾ। ਹਾਰ ਜਿੱਤ ਜਿਹੜੀ ਹੈ ਇੱਕ ਟਾਈਮ ਦੀ ਹੁੰਦੀ ਹੈ, ਉਸ ਤੋਂ ਬਾਅਦ ਜਿਹੜੇ ਹੈ ਸਭ ਭਰਾ ਹੈ ਤੇ ਇਸ ਤਰ੍ਹਾਂ ਕੋਈ ਕਿਸੇ ਬਾਰੇ ਬੋਲੇ ਤਾਂ ਇਹ ਸਾਨੂੰ ਬਰਦਾਸ਼ਤ ਨਹੀਂ ਹੈ। ਤੇ ਉਸੇ ਗੱਲ ਨੂੰ ਲੈ ਕੇ ਕੁਝ ਆਪਸ ਵਿੱਚ ਤੂ ਤੂ ਮੈਂ ਮੈਂ ਹੁੰਦੀ ਹੈ ਤੇ ਆਨਨ ਫਾਨਨ ਦੇ ਵਿੱਚ 307, 506 ਤੇ ਕਈ ਆਰਮਸ ਐਕਟ 120 ਬੀ ਵੀ ਲਾਈ ਗਈ ਹੈ। ਇਸ ਦੇ ਵਿੱਚ ਵੀ ਸ਼ਾਇਦ ਕੁਝ ਹੋਰ ਵੀ ਲੋਕ ਇਹਦੇ ਵਿੱਚ ਇਨਵੋਲਵ ਹੋ ਸਕਦੇ ਆ, ਉਹ ਆਉਣ ਵਾਲਾ ਸਮਾਂ ਦੱਸੇਗਾ। ਪੁਲਿਸ ਦੀ ਜਾਂਚ ਜਾਰੀ ਹੈ ਇਸ ਚੀਜ਼ ਨੂੰ ਲੈ ਕੇ ਤੇ ਆਰਮਸ ਐਕਟ ਨੂੰ ਲੈ ਕੇ ਵੀ ਮੁਕੱਦਮਾ ਜਿਹੜਾ ਹੈ ਦਰਜ ਕੀਤਾ ਗਿਆ ਕਿ ਸ਼ੇਖਰ ਚੌਧਰੀ ਵੱਲੋਂ ਜਿਹੜਾ ਹੈ ਆਪਣਾ ਪਰਸਨਲ ਜਿਹੜਾ ਹੈ ਕੋਈ ਅਸਲਾ ਜਿਹੜਾ ਹੈ ਉਹ ਵੀ ਦਿਖਾਇਆ ਗਿਆ, ਜੋ ਸੂਤਰ ਦੱਸ ਰਹੇ ਸਾਨੂੰ, ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ। ਇਹ ਮਾਮਲਾ ਜਿਹੜਾ 307 ਦਾ ਮਾਮਲਾ ਦਰਜ ਹੋਇਆ, ਇਸ ਵਿੱਚ ਇਹੀ ਦੱਸਿਆ ਜਾ ਰਿਹਾ। ਲੇਕਿਨ ਦੂਜੇ ਪਾਸੇ ਜਿਹੜੇ ਕਿ ਪ੍ਰਧਾਨ ਹੈਗੇ ਬਾਰ ਐਸੋਸੀਏਸ਼ਨ ਦੇ, ਉਹਨਾਂ ਵੱਲੋਂ ਇਹ ਸਾਫ਼ ਤੌਰ ਤੇ ਕਿਹਾ ਗਿਆ ਕਿ ਇਸ ਮਾਮਲੇ ਦੇ ਵਿੱਚ 307 ਨਹੀਂ ਲੱਗ ਸਕਦੀ ਸੀ। ਜੋ ਪੁਲਿਸ ਵੱਲੋਂ 307 ਲਾਈ ਗਈ ਹੈ, ਉਹ ਇੱਕ ਰਾਜਨੀਤਿਕ ਦਬਾਅ ਦੇ ਵਿੱਚ ਆ ਕੇ ਲਾਈ ਗਈ ਹੈ। ਸਾਰਾ ਜਿਹੜਾ ਮਸਲਾ ਹੈਗਾ ਇਹ ਜਾਂਚ ਦਾ ਮਸਲਾ ਹੈ, ਜਾਂਚ ਦਾ ਵਿਸ਼ੇ ਹੈ। ਸੋ ਇਹ ਮਾਮਲਾ ਜਿਹੜਾ ਹੈ ਸਿੱਧੇ ਤੌਰ ਤੇ ਮਾਨਯੋਗ ਜਿਹੜੇ ਪਟਿਆਲਾ ਦੇ ਐਸਐਸਪੀ ਹੈ ਉਹਨਾਂ ਦੇ ਦਰਬਾਰ ਦੇ ਵਿੱਚ ਪਹੁੰਚੇਗਾ। ਵਕੀਲਾਂ ਵੱਲੋਂ, ਪ੍ਰਧਾਨ ਵੱਲੋਂ, ਬਾਰ ਐਸੋਸੀਏਸ਼ਨ ਰਾਜਪੁਰਾ ਵੱਲੋਂ ਉਹਨਾਂ ਤੋਂ ਟਾਈਮ ਲਿਆ ਗਿਆ ਕਿ ਇਸ ਦੀ ਜਾਂਚ ਕੀਤੀ ਜਾਵੇ ਬਰੀਕੀ ਦੇ ਨਾਲ, ਉਸ ਤੋਂ ਪਹਿਲਾਂ ਜਿਹੜੀ ਹੈ ਅਰੈਸਟ ਸਟੇ ਤੇ ਜਿਹੜੀ ਹੈ ਰੋਕ ਲਾਈ ਜਾਏ। ਸੋ ਐਸਐਸਪੀ ਸਾਹਿਬ ਕੋਲ ਪੂਰੀ ਪਾਵਰ ਹੈ ਇਸ ਚੀਜ਼ ਦੀ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ। ਅਸੀਂ ਵੀ ਨਿਊਜ਼ ਚੈਨਲ ਵੱਲੋਂ ਇਹੀ ਅਪੀਲ ਕਰਾਂਗੇ ਕਿ ਸ਼ਹਿਰ ਦਾ ਮਾਹੌਲ ਖਰਾਬ ਨਾ ਹੋਵੇ। ਸੋ ਇਹਦੀ ਜਾਂਚ ਜਿਹੜੀ ਹੈ ਬੜੀ ਬਰੀਕੀ ਦੇ ਨਾਲ ਹੋਣੀ ਚਾਹੀਦੀ ਹੈ ਕਿ ਇੱਕ ਨਾਮੀ ਵਕੀਲ ਤੇ ਪਰਚਾ ਜਿਹੜਾ ਦਰਜ ਹੋਇਆ। ਦੂਜੇ ਪਾਸੇ ਜਦ ਸੰਦੀਪ ਗੁਡਵਾਨੀ ਜੀ ਨਾਲ ਗੱਲ ਹੋਈ ਹੈ ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਸ਼ੇਖਰ ਚੌਧਰੀ ਨੇ ਉਹਨਾਂ ਨੂੰ ਫੋਨ ਤੇ ਜਿਹੜੀਆਂ ਧਮਕੀਆਂ ਦਿੱਤੀਆਂ, ਬੁਲਾਇਆ ਗਿਆ ਤੇ ਰਿਵਾਲਵਰ ਜਿਹੜੀ ਹੈ ਉਹਨਾਂ ਦੀ ਕੰਨਪੱਟੀ ਤੇ ਲਾਈ ਗਈ। ਸੋ ਇਸ ਵਿੱਚ ਕਿੰਨੀ ਸੱਚਾਈ ਹੈ ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਸੀਂ ਸੁਣੋ ਬਾਰ ਐਸੋਸੀਏਸ਼ਨ ਨੇ ਜੋ ਅੱਜ ਹੜਤਾਲ ਕੀਤੀ ਸੀ, ਸੋ News89 Punjab ਦੀ ਟੀਮ ਉੱਥੇ ਪਹੁੰਚੀ ਹੈ ਤੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਦਾ ਕੀ ਕਹਿਣਾ ਸੀਗਾ, ਸੋ ਤੁਹਾਨੂੰ ਸੁਣਾਉਂਦੇ ਹਾਂ। ਸੋ ਮਾਮਲਾ ਹੈਗਾ ਰਾਜਪੁਰੇ ਦਾ। ਅੱਜ ਵੱਡੀ ਬ੍ਰੇਕਿੰਗ ਨਿਊਜ਼ ਤੁਹਾਨੂੰ ਸਵੇਰੇ ਸਵੇਰੇ News89 Punjab ਵੱਲੋਂ ਦਿੱਤੀ ਗਈ ਸੀ ਕਿ ਐਡਵੋਕੇਟ ਸ਼ੇਖਰ ਚੌਧਰੀ ਤੇ ਜਿਹੜਾ ਹੈਗਾ 307 ਦਾ ਮੁਕੱਦਮਾ, ਹੋਰ ਜਿਹੜੀਆਂ ਧਾਰਾਵਾਂ ਲਾਈਆਂ ਪੁਲਿਸ ਨੇ, ਦਰਜ ਕੀਤਾ ਗਿਆ। ਸਾਰਾ ਮਾਮਲਾ ਕੀ ਹੈ? ਬਾਰ ਐਸੋਸੀਏਸ਼ਨ ਰਾਜਪੁਰਾ ਵੱਲੋਂ ਹੜਤਾਲ ਜਿਹੜੀ ਹੈ ਕਾਲ ਦਿੱਤੀ ਗਈ ਹੈ ਇੱਕ ਦਿਨ ਦੀ। ਬਾਕੀ ਸਾਡੇ ਨਾਲ ਪ੍ਰਧਾਨ ਜੀ ਮੌਜੂਦ ਹੈ, ਬਾਰ ਐਸੋਸੀਏਸ਼ਨ ਦੇ ਪ੍ਰਧਾਨ ਹੈ ਜਿਹੜੇ ਕਿ ਨਵੇਂ ਬਣੇ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਪਰਚਾ ਹੋਇਆ ਹੈ, ਕੀ ਕਾਰਵਾਈ ਰਹੇਗੀ ਅੱਗੇ, ਹੜਤਾਲ ਕੀਤੀ ਗਈ ਹੈ ਤੁਹਾਡੇ ਵੱਲੋਂ?
ਸਰ, ਇਹ ਜਿਹੜਾ ਪਰਚਾ ਹੈਗਾ ਬਿਲਕੁਲ ਹੀ ਗਲਤ ਪਰਚਾ ਹੈਗਾ। 307 ਜਿਹੜੀ ਹੈਗੀ ਵੱਡੀ ਧਾਰਾ ਹੈਗੀ ਹੈ।
ਇਹ ਧਾਰਾ ਇਮੀਡੀਏਟਲੀ ਨਹੀਂ ਬਣਦੀ ਸੀਗੀ। ਇਹਦੇ ਜਿਹੜੇ ਫੈਕਟ ਸੀਗੇ, ਉਹ ਪ੍ਰੋਪਰ ਚੈੱਕ ਹੋਣੇ ਬਣਦੇ ਸੀਗੇ, ਪਰ ਜੋ ਵੀ ਹੋਇਆ ਹੈਗਾ ਬਹੁਤ ਹੀ ਗਲਤ ਹੋਇਆ ਹੈਗਾ। ਸਾਡਾ ਸਾਰਾ ਪਰਿਵਾਰ, ਵਕੀਲ ਭਾਈਚਾਰਾ ਚੌਧਰੀ ਸ਼ੇਖਰ ਨਾਲ ਖੜਾ ਹੈਗਾ ਤੇ ਅੱਗੇ ਵੀ ਖੜਾ ਰਹੇਗਾ ਜੀ।
ਸਰ, ਜਿਹੜੀ 307 ਇੱਕ ਧਾਰਾ ਲਾਈ ਗਈ ਹੈ, ਉਹ ਬੜੀ ਹੀ ਇੱਕ ਵੱਡੀ ਧਾਰਾ ਮੰਨੀ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਕ ਵਕੀਲ ਦਾ ਅਕਸ ਵੀ ਖਰਾਬ ਹੁੰਦਾ। ਕੋਈ ਪੋਲੀਟੀਕਲ ਮਾਮਲਾ ਵੀ ਇਸ ਵਿੱਚ ਰਾਜਪੁਰੇ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ੇ ਬਣਿਆ ਹੋਇਆ ਹੈ ਕਿ ਇਹ ਪੋਲੀਟੀਕਲ ਮਾਮਲਾ ਜਿਹੜਾ ਹੈਗਾ, ਉਸ ਕਰਕੇ ਜਿਹੜੀ ਇਹ ਪਰਚਾ ਦਰਜ ਕੀਤਾ ਗਿਆ। ਸਰ, ਅਕਸ ਖਰਾਬ ਹੋਇਆ, ਅੱਗੇ ਕੀ ਮੰਗ ਹੈ ਤੁਹਾਡੀ ਸਾਰੇ ਵਕੀਲਾਂ ਦੀ ਸਰ ਇਸ ਬਾਰੇ 'ਚ?
ਬਿਲਕੁਲ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਵੀ ਸ਼ਾਇਦ ਇਹਦੇ ਵਿੱਚ ਕੋਈ ਪੋਲੀਟੀਕਲ ਅਪਰੋਚ ਹੋ ਸਕਦੀ ਹੈ, ਪਰ ਅਸੀਂ ਬਤੌਰ ਵਕੀਲ ਭਾਈਚਾਰੇ ਦੇ ਤੌਰ 'ਤੇ ਹੀ ਅਸੀਂ ਸ਼ੇਖਰ ਚੌਧਰੀ ਦੇ ਨਾਲ ਖੜ੍ਹੇ ਹਾਂ। ਜੇਕਰ ਉਹਨਾਂ ਕੋਲ ਕੋਈ ਵੀ ਕਿਸੇ ਵੀ ਪੋਲੀਟੀਕਲ ਅਹੁਦਾ ਹੈ ਜਾਂ ਉਹ ਕਿਸੇ ਪੋਲੀਟੀਕਲ ਪਾਰਟੀ ਦੇ ਵਰਕਰ ਹੈਗੇ ਆ, ਤਾਂ ਉਹ ਉਹਨਾਂ ਦਾ ਨਿੱਜੀ ਹੈਗੇ ਜੀ। ਅਸੀਂ ਸਿਰਫ ਉਹਨਾਂ ਦੇ ਬਤੌਰ ਵਕੀਲ ਹੋਣ ਦੇ ਨਾਤੇ, ਸਾਬਕਾ ਪ੍ਰਧਾਨ ਹੋਣ ਦੇ ਨਾਤੇ, ਸੀਨੀਅਰ ਮੈਂਬਰ ਹੋਣ ਦੇ ਨਾਤੇ ਅਸੀਂ ਉਹਨਾਂ ਨਾਲ ਇਕਮੁੱਠ ਹੋ ਕੇ ਖੜਾਂਗੇ ਜੀ।
ਸਰ, ਜਿਹੜੀ 307 ਇੱਕ ਧਾਰਾ ਹੈਗੀ, ਉਸ ਬਾਰੇ ਤੁਸੀਂ ਜ਼ਿਆਦਾ ਦੱਸ ਸਕਦੇ ਹੋ ਜਿਹੜੇ ਸਾਡੇ ਸਰੋਤੇ ਦੇਖ ਰਹੇ ਆ। 307 ਧਾਰਾ ਕਦ ਲਾਈ ਜਾਂਦੀ ਹੈ? ਵੀ ਕਿਸੇ ਨੂੰ ਧਮਕੀ ਦੇਣ ਤੇ ਲਾਈ ਜਾਂਦੀ ਹੈ ਜਾਂ 307 ਕੋਈ ਗੋਲੀ ਚੱਲ ਜਾਂਦੀ ਹੈ, ਬੰਦਾ ਬਚ ਜਾਂਦਾ, ਉਸ ਤੋਂ ਬਾਅਦ ਇਹ ਧਾਰਾ ਲੱਗਦੀ ਹੈ?
ਸਰ, 307 ਦੀ ਜਿਹੜੀ ਡੈਫੀਨੇਸ਼ਨ ਹੈਗੀ ਉਹ ਡੇਂਜਰ ਟੂ ਲਾਈਫ ਹੈਗਾ। ਜਦੋਂ ਕਿਸੇ 'ਤੇ ਅਟੈਕ ਹੁੰਦਾ ਹੈਗਾ, ਡੇਂਜਰ ਟੂ ਲਾਈਫ ਹੋਵੇ, ਗਰੀਵੀਅਸ ਹਰਟ ਹੋਏ, ਉਦੋਂ 307 ਧਾਰਾ ਮੇਡ ਆਊਟ ਹੁੰਦੀ ਹੈ। ਪਰ ਜੋ ਅਸੀਂ FIR ਦੇ ਕੰਟੈਂਟਸ ਪੜ੍ਹੇ ਹੈਗੇ ਆ, ਇੰਨੀ ਛੇਤੀ 307 ਧਾਰਾ ਦਾ ਲਾਣਾ ਬਹੁਤ ਹੀ ਨਜਾਇਜ਼ ਕੀਤਾ ਗਿਆ ਸਾਡੇ ਵਕੀਲ ਭਾਈ ਸਾਹਿਬ ਨਾਲ।
ਤੇ ਐਸਐਸਪੀ ਸਾਹਿਬ ਨੂੰ ਮਿਲਣ ਦਾ ਟਾਈਮ ਕੋਈ ਲਿੱਤਾ ਤੁਸੀਂ?
ਹਜੇ ਸਰ, SHO city ਰਾਜਪੁਰੇ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਹੈਗਾ ਵੀ ਅਸੀਂ ਪ੍ਰੋਪਰ ਕਾਰਵਾਈ ਕਰਾਂਗੇ, ਪ੍ਰੋਪਰ ਪੜਤਾਲ ਕਰਾਂਗੇ। ਜੇਕਰ ਸਾਡੇ ਵਕੀਲ ਸਾਹਿਬ ਨੇ ਕੋਈ ਇੱਦਾਂ ਦਾ ਜੁਰਮ ਨਹੀਂ ਕੀਤਾ ਹੈਗਾ, ਤਾਂ ਜਿਹੜੀ ਧਾਰਾ ਦਾ ਹੈਗਾ ਘਾਟਾ ਵੀ ਕੀਤਾ ਜਾ ਸਕਦਾ।
ਸਰ, ਜੋ ਰਾਜਪੁਰੇ ਦੇ ਵਿੱਚ ਚਰਚਾ ਹੈਗੀ, ਤੁਸੀਂ ਸ਼ੇਖਰ ਚੌਧਰੀ ਜੀ ਨਾਲ ਖੜ੍ਹੇ ਹੋ, ਕਿ ਥੋੜ੍ਹੇ ਦਿਨ ਪਹਿਲਾਂ ਰੋਟਰੀ ਕਲੱਬ ਦੇ ਜਿਹੜੇ ਚੁਣਾਵਾਂ ਦੇ ਵਿੱਚ ਸ਼ੇਖਰ ਚੌਧਰੀ ਦਾ ਇੱਕ ਅਹਿਮ ਰੋਲ ਰਿਹਾ ਉੱਥੇ, ਤੇ ਉੱਥੇ ਪੋਲੀਟੀਕਲ ਇੱਕ ਗੇਮ ਵੀ ਦੇਖੀ ਗਈ, ਪੁਲਿਸ ਦੀ ਵੀ ਛਾਵਨੀ ਬਣਾਈ ਗਈ ਸੀਗੀ ਕਿਤੇ, ਉਸ ਨੂੰ ਲੈ ਕੇ ਤਾਂ ਨਾ ਕਿਤੇ ਇਹ ਸਾਰਾ ਮਾਮਲਾ ਜਿਹੜਾ?
ਸਰ, ਇਹ ਸਿਰਫ ਪੁਲਿਸ ਦਾ ਮੈਟਰ ਹੈਗਾ ਜੀ, ਕਿਉਂਕਿ ਮੈਂ ਰੋਟਰੀ ਕਲੱਬ ਦਾ ਪਹਿਲਾਂ ਮੈਂਬਰ ਸੀਗਾ, ਪਰ ਹੁਣ ਮੈਂ ਮੈਂਬਰ ਹੈ ਨਹੀਂ, ਇਸ ਕਰਕੇ ਉਸ ਬਾਰੇ ਮੈਨੂੰ ਕੋਈ ਖਾਸ ਜਾਣਕਾਰੀ ਨਹੀਂ ਹੈ ਜੀ।
ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਹੜਤਾਲ ਇਸ ਤਰ੍ਹਾਂ ਇੱਕ ਦਿਨ ਵਾਸਤੇ ਰਹੇਗੀ ਕਿ ਜਾਰੀ ਰਹੇਗੀ ਜੇ ਮੰਗਾਂ ਨਾ?
ਸਰ ਦੇਖੋ ਜੀ, SHO ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਹੈਗਾ। ਅਸੀਂ ਉਹਨਾਂ ਦੇ ਜੋ ਉਹਨਾਂ ਨੇ ਸ਼ਬਦ ਕਹੇ ਆ, ਅਸੀਂ ਉਹਨਾਂ ਦਾ ਮਾਣ ਰੱਖਾਂਗੇ। ਹਜੇ ਅਸੀਂ ਥੋੜ੍ਹਾ ਇੰਤਜ਼ਾਰ ਕਰਾਂਗੇ। ਜੇਕਰ ਕੋਈ ਵੀ ਵਧੀਕੀ ਵਾਲੀ ਗੱਲ ਹੁੰਦੀ ਹੈਗੀ ਆ, ਤਾਂ ਫਿਰ ਅਸੀਂ ਪੰਜਾਬ ਲੈਵਲ 'ਤੇ ਜਿਹੜੀ ਸਟ੍ਰਾਈਕ ਦਾ ਸੱਦਾ ਦੇਵਾਂਗੇ ਜੀ।
ਠੀਕ ਹੈ ਜੀ। ਸੋ ਤੁਸੀਂ ਦੇਖ ਰਹੇ ਹੋ ਕਿ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵੱਲੋਂ ਸਿੱਧਾ ਤੌਰ ਤੇ ਗੱਲ ਕਹੀ ਗਈ ਹੈ ਕਿ ਜੇ ਸ਼ੇਖਰ ਚੌਧਰੀ ਤੇ ਜਿਹੜਾ ਇਹ ਪਰਚਾ ਕੀਤਾ ਗਿਆ ਕੈਂਸਲ ਨਾ ਕੀਤਾ ਗਿਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਲ ਜਿਹੜੀ ਹੈ ਪੂਰੇ ਪੰਜਾਬ ਦੇ ਵਿੱਚ ਵੀ ਕਰੀ ਜਾ ਸਕਦੀ ਹੈ ਹੜਤਾਲ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਇਸ ਤੇ ਕੀ ਕਾਰਵਾਈ ਕਰਦੀ ਹੈ। ਤੇ ਤੁਸੀਂ ਬਣੇ ਰਹੋ, ਇਸੀ ਖਬਰ ਦੇ ਨਾਲ ਬਣੇ ਰਵਾਂਗੇ, ਅੱਗੇ ਹੋਰ ਵਕਤਾਵਾਂ ਨਾਲ ਗੱਲ ਕਰਾਂਗੇ। ਸੋ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਇਹ ਜਿਹੜਾ ਰਾਜਨੀਤਿਕ ਤੋਂ ਪ੍ਰੇਰਿਤ ਮੁਕੱਦਮਾ ਜਿਹੜਾ ਹੈ ਸ਼ੇਖਰ ਚੌਧਰੀ ਤੇ ਦਰਜ ਕੀਤਾ ਗਿਆ। ਸੋ ਅਸੀਂ ਜਦ ਤੱਕ ਡਟੇ ਰਵਾਂਗੇ ਜਦ ਤੱਕ ਇਹਦੀ ਸੱਚਾਈ ਜਿਹੜੀ ਹੈ ਲੋਕਾਂ ਦੇ ਸਾਹਮਣੇ ਨਹੀਂ ਆਉਂਦੀ, ਕਿਉਂਕਿ ਸ਼ੇਖਰ ਚੌਧਰੀ ਇੱਕ ਨਾਮੀ ਵਕੀਲ ਹੈ। ਉਹਨਾਂ ਦੇ ਅਕਸ ਤੇ ਜਿਹੜਾ ਹੈ ਅੱਜ ਨਿਸ਼ਾਨ ਲਾਇਆ ਗਿਆ ਹੈ, ਇਹ ਉਹ ਕਲੀਅਰ ਕਰਨਗੇ। ਜਦ ਤੱਕ ਹੜਤਾਲ ਜਾਰੀ ਰਹੇਗੀ, ਜਦ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਤੇ ਅੱਜ ਦਾ ਦਿਨ ਦਿੱਤਾ ਗਿਆ ਸੀ ਤੇ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀ ਜਾਂਚ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਹੀਂ ਕੀਤਾ ਜਾਂਦਾ ਤਾਂ ਇਹ ਜਿਹੜੀ ਹੜਤਾਲ ਹੈ ਉਹ ਪੰਜਾਬ ਲੈਵਲ ਤੇ, ਜੀ ਹਾਂ, ਉਹ ਪੰਜਾਬ ਲੈਵਲ ਤੇ ਵੀ ਜਾ ਸਕਦੀ ਹੈ, ਜਿਸ ਤਰ੍ਹਾਂ ਤੁਸੀਂ ਸੁਣਿਆ ਸਾਰੀ ਗੱਲ। ਬਾਕੀ ਅਸੀਂ 307 ਧਾਰਾ ਦੀ ਗੱਲ ਕੀਤੀ ਹੈ ਉਹਨਾਂ ਤੋਂ, ਉਹਨਾਂ ਨੇ ਦੱਸਿਆ ਕਿ 307 ਮੁਕੱਦਮਾ ਤਾਂ ਦਰਜ ਕੀਤਾ ਜਾਂਦਾ ਜੇ ਕਿਸੇ ਵੈਪਨ ਤੋਂ ਫਾਇਰ ਕੀਤਾ ਜਾਵੇ ਤੇ ਅਗਲੇ ਜਿਸ ਬੰਦੇ ਤੇ ਫਾਇਰ ਕੀਤਾ ਜਾ ਰਿਹਾ ਉਹ ਬੰਦਾ ਬਚ ਜਾਵੇ, ਜਿਹੜਾ ਬੰਦਾ ਫਾਇਰ ਕਰ ਰਿਹਾ ਉਹ ਉਹਨੂੰ ਮਾਰਨ ਦੀ ਮਨਸ਼ਾ ਦੇ ਨਾਲ ਆਇਆ। ਲੇਕਿਨ ਸ਼ੇਖਰ ਚੌਧਰੀ ਵੱਲੋਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਗਈ, ਕੋਈ ਗੋਲੀ ਨਹੀਂ ਚੱਲੀ, ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਫੇਰ 307 ਦਾ ਮੁਕੱਦਮਾ ਦਰਜ ਹੋਣਾ ਇੱਕ ਪੁਲਿਸ ਪ੍ਰਸ਼ਾਸਨ ਤੇ ਵੀ ਜਿਹੜਾ ਹੈ ਇੱਕ ਸਵਾਲੀਆ ਨਿਸ਼ਾਨ ਖੜਾ ਕੀਤਾ ਜਾਂਦਾ, ਜੋ ਸ਼ਹਿਰ ਦੇ ਵਿੱਚ ਚਰਚਾ ਹੈ ਕਿ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਉਹ ਵੀ ਕਿਤੇ ਨਾ ਕਿਤੇ ਰਾਜਨੀਤਿਕ ਹੱਥਾਂ ਦੇ ਵਿੱਚ ਖੇਡ ਰਹੀ ਹੈ। ਸੋ ਐਸਐਸਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਇਹਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਥੋੜੇ ਹੀ ਦਿਨਾਂ ਦੇ ਵਿੱਚ ਇਸ ਮਸਲੇ ਤੇ ਕੀ ਬਣਦਾ ਹੈ ਉਹ ਤੁਹਾਡੇ ਸਾਹਮਣੇ News89 Punjab ਲਿਆਏਗਾ। ਫਿਲਹਾਲ ਤੁਸੀਂ ਸੁਣੋ ਆਈਓ ਜਿਹੜੇ ਹੈ ਕਸਤੂਰਬਾ ਚੌਂਕੀ ਦੇ, ਉਹਨਾਂ ਦਾ ਇਸ ਮਸਲੇ ਦੇ ਵਿੱਚ ਕੀ ਕਹਿਣਾ, ਪਹਿਲਾਂ ਉਹ ਸੁਣੋ, ਫਿਰ ਆਪਾਂ ਆਖਰ ਦੇ ਵਿੱਚ ਗੱਲ ਕਰਦੇ ਹਾਂ।
ਪਰਚਾ ਦਰਜ ਹੋਇਆ, ਕੀ ਕਹਿਣਾ ਤੁਹਾਡਾ?
ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਮਿਸਟਰ ਸੰਦੀਪ ਗੁਡਵਾਨੀ ਨੇ, ਉਹਨਾਂ ਨੇ ਦਰਜ ਕਰਵਾਈ ਸੀ, ਜਿਹਦੇ ਤਹਿਤ FIR number 8 ਦਰਜ ਕਰਕੇ ਥਾਣਾ ਸਿਟੀ ਰਾਜਪੁਰਾ ਇਨਵੈਸਟੀਗੇਸ਼ਨ ਜਾਰੀ ਆ ਜੀ ਉਹਦੀ।
ਕੀ ਧਾਰਾ ਲਈ ਸਰ?
ਧਾਰਾ 307, 120 BIPC, 25 arms act ਲਾ ਕੇ ਇਨਵੈਸਟੀਗੇਸ਼ਨ ਜਾਰੀ ਆ ਜੀ।
ਇਹ ਕਿਹਦੇ ਖਿਲਾਫ ਪਰਚਾ ਦਰਜ ਕਰਿਆ ਸਰ?
ਇਹ ਮਿਸਟਰ ਸ਼ੇਖਰ ਚੌਧਰੀ ਨੇ ਜੀ, ਉਹਨਾਂ ਦੇ ਖਿਲਾਫ ਦਰਜ ਕੀਤਾ ਗਿਆ ਜੀ।
ਹੁਣ ਪੁਲਿਸ ਕੀ ਕਰ ਰਹੀ ਹੈਗੀ ਇਹਦੇ ਬਾਰੇ?
ਇਸ ਸੰਬੰਧ 'ਚ ਇਨਵੈਸਟੀਗੇਸ਼ਨ ਜਾਰੀ ਹੈ ਜੀ। ਜਿਸ ਤਰੀਕੇ ਦਾ ਵੀ ਅੱਗੇ ਹੋਏਗਾ, ਫਰਦਰ ਇਨਵੈਸਟੀਗੇਸ਼ਨ ਦੌਰਾਨ ਉਸ ਤਰੀਕੇ ਦੀ ਕਾਰਵਾਈ ਕੀਤੀ ਜਾਏਗੀ ਜੀ।
ਜਿਵੇਂ ਕਿ ਤੁਹਾਨੂੰ ਸੁਣਾਇਆ ਕਿ ਕਸਤੂਰਬਾ ਚੌਂਕੀ ਦੇ ਇੰਚਾਰਜ ਜਿਹੜੇ ਹੈ ਗੁਰਵਿੰਦਰ ਸਿੰਘ, ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਹਦੇ ਬਿਆਨਾਂ ਤੇ ਮਾਮਲਾ ਇਹ ਦਰਜ ਕਰਵਾਇਆ ਗਿਆ ਤੇ ਕਿਹਨਾਂ ਤੇ ਇਹ ਮਾਮਲਾ ਦਰਜ ਹੋਇਆ ਤੇ ਜਾਂਚ ਜਿਹੜੀ ਹੈ ਜਾਰੀ ਹੈ। ਹੁਣ ਦੇਖਣਾ ਇਹ ਹੋਏਗਾ ਕਿ ਇਹ ਜਿਹੜੀ ਲੜਾਈ ਹੈ ਰੋਟਰੀ ਕਲੱਬ ਤੋਂ ਸ਼ੁਰੂ ਹੋਈ ਹੈ ਤੇ ਕਿੱਥੇ ਤੱਕ ਇਹ ਜਾ ਸਕਦੀ ਹੈ। ਬੀਜੇਪੀ ਦੇ ਲੀਡਰਾਂ ਦੇ ਨਾਲ ਵੀ ਸਾਡੀ ਫੋਨ ਤੇ ਗੱਲ ਹੋਈ ਹੈ, ਉਹਨਾਂ ਨੇ ਕਿਹਾ ਇਹ ਜਿਹੜਾ ਮਾਮਲਾ ਹੈ ਉਹ ਬਾਰ ਐਸੋਸੀਏਸ਼ਨ ਤੱਕ ਸੀਮਿਤ ਹੈ, ਜੇ ਲੋੜ ਪਈ ਤਾਂ ਬੀਜੇਪੀ ਜਿਹੜੀ ਹੈ ਇਸ ਮਾਮਲੇ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਸੰਘਰਸ਼, ਜਿਹੜਾ ਵੱਡਾ ਰੋਸ ਪ੍ਰਦਰਸ਼ਨ ਵੀ ਜਿਹੜਾ ਹੈ ਕਰ ਸਕਦੀ ਹੈ। ਸੋ ਜਦ ਅਸੀਂ ਇਸ ਮਾਮਲੇ ਨੂੰ ਲੈ ਕੇ ਸੰਦੀਪ ਗੁਡਵਾਨੀ, ਜਿਨ੍ਹਾਂ ਵੱਲੋਂ ਮਾਮਲਾ ਦਰਜ ਕਰਾਇਆ ਗਿਆ, ਉਹਨਾਂ ਕੋਲ ਜਾਂਦੇ ਆ ਤਾਂ ਉਹਨਾਂ ਦਾ ਕਹਿਣਾ ਇਹ ਹੈ ਕਿ ਅਸੀਂ ਹਜੇ ਇਸ ਮਾਮਲੇ ਦੇ ਵਿੱਚ ਕੁਝ ਨਹੀਂ ਕਹਿ ਸਕਦੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜਾ ਹੈ, ਕਿਉਂਕਿ 120 ਵੀ ਲੱਗੀ ਹੈ, ਤਾਂ ਆਸ਼ੰਕਾ ਜਤਾਈ ਜਾ ਰਹੀ ਹੈ ਕਿ ਹੋਰ ਵੀ ਜਿਹੜੇ ਸ਼ਖਸ ਹੈ ਇਸ ਮਾਮਲੇ ਦੇ ਵਿੱਚ ਇਨਵੋਲਵ ਕੀਤੇ ਜਾ ਸਕਦੇ ਹੈ। ਸੋ ਆਖਰ ਦੇ ਵਿੱਚ ਇਹ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਮਲਾ ਕਿਹੜਾ ਨਵਾਂ ਮੋੜ ਲੈਂਦਾ ਹੈ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹਦੀ ਜਾਂਚ ਕਰਾ ਕੇ, ਸਹੀ ਤਰੀਕੇ ਦੇ ਨਾਲ ਇਸ ਮਾਮਲੇ ਦੀ ਜਾਂਚ ਕਰਾ ਕੇ ਲੋਕਾਂ ਦੇ ਸਾਹਮਣੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਂਦਾ ਹੈ। ਇਹ ਬਾਰ ਐਸੋਸੀਏਸ਼ਨ ਦਾ ਧਰਨਾ ਅੱਜ ਖਤਮ ਹੋਏਗਾ ਜਾਂ ਫਿਰ ਇਹ ਪੰਜਾਬ ਲੈਵਲ ਤੇ ਜਾ ਸਕਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਸੀਂ ਸੰਦੀਪ ਚੌਧਰੀ ਨੂੰ ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਤੁਸੀਂ ਬਣੇ ਰਹੋ News89 Punjab ਦੇ ਨਾਲ। ਧੰਨਵਾਦ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।